ਜੀ ਵੀ ਸਵਾਗਤ ਆ ਤੁਹਾਡਾ ਗ੍ਰੀਨ ਫਾਰਮਿੰਗ ਦੇ ਵਿੱਚ। ਤੇ ਅੱਜ ਆਪਾਂ ਬਈ ਗੱਲ ਕਰਦੇ ਆ ਜਿਹੜਾ ਝੋਨੇ ਦੇ ਵਿੱਚ ਜਦੋਂ ਲੱਗਣ ਸਾਰ ਕਲੋਰੋ ਪਾਉਂਦੇ ਆ, ਕਹਿੰਦੇ ਜੀ ਕੀੜੀ ਪੈ ਜਾਂਦੀ ਆ। ਬਾਈ ਜੀ ਕੀੜੀ ਕੂੜੀ ਕੁਛ ਨਹੀਂ ਪੈਂਦਾ। ਐਜ਼ ਆ ਐਗਜ਼ਾਮਪਲ ਤੁਹਾਨੂੰ ਦਿਖਾ ਦਿੰਦਾ ਵੀ ਜਿਵੇਂ ਹੁਣ ਆਹ ਚੀਜ਼ ਹੈ, ਜੇ ਦੌੜੀਆਂ ਬੰਨ੍ਹਨੀਆਂ, ਦੌੜੀ ਦੇ ਉੱਤੇ ਜਦੋਂ ਪਾਣੀ ਨਹੀਂ ਚੜ੍ਹਦਾ, ਉਹਦੇ ਕਰਕੇ ਜਦੋਂ ਬੂਟਾ ਸੁੱਕਦਾ, ਉਹਨੂੰ ਆਪਾਂ ਕੀੜੀ ਮੰਨਦੇ ਆ, ਪਰ ਉਹ ਅਸਲ ਦੇ ਵਿੱਚ ਕੀੜੀ ਨਹੀਂ ਹੁੰਦੀ। ਇਹ ਸਿਰਫ ਕੀ ਹੈ, ਇੱਕ ਵਹਿਮ ਹੈ ਜਾਂ ਮੰਨ ਕੇ ਚਲੋ ਕੀ ਇੱਕ ਟ੍ਰਿਕ ਹੈ। ਕਈ ਭਰਾ ਇਹਦੇ ਤੇ ਤਰਕ ਦਿੰਦੇ ਆ, ਕਹਿੰਦੇ ਜੀ ਉਹਦੇ ਨਾਲ ਝੋਨਾ ਬਹੁਤ ਵਧੀਆ ਚੱਲਦਾ। ਬਾਈ ਜੀ ਉਹ 'ਚ ਬਾਇਓਕੈਮੀਕਲ ਰਿਐਕਸ਼ਨ ਹੁੰਦਾ ਇੱਕ, ਜੋ ਕੈਮੀਕਲ ਰਿਲੀਜ਼ ਹੁੰਦਾ ਜਦੋਂ ਕਲੋਰੋ ਆਪਾਂ ਪਾਉਣੇ ਆ, ਇੱਕ ਉਹਦਾ ਮੰਨ ਕੇ ਚਲੋ ਪਾਰਟੀਕੂਲਰ ਰੀਜਨ ਹੁੰਦਾ ਜਿਹਦੇ ਕਰਕੇ ਉਹ ਬੂਟੇ ਨੂੰ ਚਲਾ ਦਿੰਦੀ ਹੈ, ਹਰਾ ਭਰਾ ਕਰ ਦਿੰਦੀ ਹੈ। ਇੱਕ ਵਿੱਚੋਂ ਉਹਦੇ ਕੈਮੀਕਲ ਰਿਲੀਜ਼ ਹੁੰਦਾ, ਕੈਮੀਕਲ ਕੰਪੋਜੀਸ਼ਨ ਹੁੰਦੀ ਹੈ ਇੱਕ। ਉਹੀ ਚੀਜ਼ ਰਿਫਟ ਦੇ ਵਿੱਚ ਹੁੰਦੀ ਹੈ, ਜਦੋਂ ਆਇਲ ਸਪਰੈਡਿੰਗ ਹੁੰਦੀ ਹੈ, ਆਇਲ ਸਪਰੈਡਿੰਗ ਦੇ ਨਾਲ ਬਾਇਓਕੈਮੀਕਲ ਰਿਐਕਸ਼ਨ ਹੁੰਦਾ, ਉਹਦੇ ਨਾਲ ਵੀ ਬੂਟਾ ਜੜ ਛੇਤੀ ਲਾ ਜਾਂਦਾ। ਪਰ ਕੀੜੀ ਕੂੜੀ ਵਾਲਾ ਕੋਈ ਚੱਕਰ ਨਹੀਂ ਬਾਈ, ਇਹ ਲੁੱਟ ਤੋਂ ਬਚੋ। ਜੇ ਕੀੜੀ ਆਈਂ ਪੈਂਦੀ ਹੁੰਦੀ ਫਿਰ ਤਾਂ ਬਸ, ਫਿਰ ਤਾਂ ਸਾਰੀ ਗਿਆ ਸੀਗਾ। ਤੁਸੀਂ ਐਂ ਸੋਚੋ ਤਾਂ ਸਹੀ, ਪਾਣੀ ਦੇ ਵਿੱਚ ਸੁੰਡੀ ਕਿਵੇਂ ਪੈ ਜੂ? ਉੱਪਰ ਜ਼ਰੂਰ ਪੈ ਸਕਦੀ ਹੈ, ਜਿੱਥੇ ਆਪਾਂ ਕਹਿੰਦੇ ਨੇ ਪਰਤ ਤੋਂ ਉੱਪਰ ਤਾਂ ਜ਼ਰੂਰ ਪੈ ਜੂਗੀ, ਪਰ ਪਾਣੀ ਦੇ ਵਿੱਚ ਕਿਵੇਂ ਪੈ ਜੂਗੀ? ਉਹ ਕਿਹੜਾ ਮੈਰੀਨ ਲਾਈਫ ਹੈ? ਜਾਂ ਤਾਂ ਆਪਾਂ ਐਂ ਕਹਿ ਦਈਏ ਨਾ ਜਿਹੜੀ ਸੁੰਡੀ ਆ ਉਹ ਮੈਰੀਨ ਲਾਈਫ ਦੇ ਵਿੱਚ ਰਹਿੰਦੀ ਹੈ, ਐਕੁਏਟਿਕ ਐਨੀਮਲ ਆ ਉਹ ਤਾਂ। ਫਿਰ ਜੇ ਐਂ ਪੈਣ ਲੱਗ ਗਈ ਕੀੜੀ, ਥੋੜ੍ਹਾ ਜਿਹਾ ਸਮਝੋ, ਕਿਉਂਕਿ ਯਾਰ ਆਪਾਂ ਕਿਹੜਾ ਡੀਲਰ ਆ। ਜੇ ਤਾਂ ਡੀਲਰ ਹੋ ਗਿਆ ਬਾਈ ਫਿਰ ਤਾਂ ਆਪਾਂ ਕਹਿ ਦਿੰਦੇ ਆ, ਫਿਰ ਤਾਂ ਜਦੋਂ ਝੋਨਾ ਲਾਤਾ ਤੇ ਨਾਲ ਦੀ ਨਾਲ ਬਾਇਓਪੈਂਥਰੀਨ ਜਾਂ ਕਰਾਟੇ ਕਰਵਾ ਦਿਆਂਗੇ। ਫਿਰ ਸਾਰੀ ਉਮਰ ਬੰਦਾ ਉਹ ਆਉਂਦਾ ਰਹੂਗਾ, ਜਿੰਨਾ ਚਿਰ ਝੋਨਾ ਲੱਗੂਗਾ ਓਨਾ ਚਿਰ ਉਹ ਆਪਣੀ ਦੁਕਾਨ ਦਾ ਪੱਕਾ ਗਾਹਕ ਬਣ ਜੂਗਾ, ਜਦੋਂ ਬਾਇਓਪੈਂਥਰੀਨ ਪਹਿਲਾਂ ਸ਼ੁਰੂ 'ਚ ਛੁਡਵਾਤੀ। ਸੋ ਮਾੜਾ ਘਣਾ ਧਿਆਨ ਰੱਖੋ ਬਾਈ, ਬਾਹਲਾ ਨਹੀਂ ਮੈਂ ਕਹਿੰਦਾ, ਕਿੱਲਾ ਛੱਡ ਕੇ ਵੇਖ ਲਓ, ਕਿੱਲੇ ਦੇ ਵਿੱਚ ਕਲੋਰੋ ਨਾ ਪਾਇਓ ਤੇ ਦੂਜੇ ਦੇ ਵਿੱਚ ਭਾਵੇਂ ਸਾਰੇ ਦੇ ਵਿੱਚ ਪਾਉਣੀ ਹੋਈ ਪਾ ਲਿਓ, ਕਿੱਲੇ ਦੇ ਵਿੱਚ ਕਰ ਲਿਓ ਤਜਰਬਾ। ਜੇ ਤਾਂ ਉਹਦੇ 'ਚ ਤੁਹਾਨੂੰ ਕੋਈ ਰਿਜ਼ਲਟ ਮਿਲਿਆ, ਠੀਕ ਹੈ, ਫਿਰ ਤਾਂ ਆਉਂਦੀ ਵਾਰੀ ਨਾ ਪਾਇਓ, ਤੇ ਜੇ ਨਾ ਮਿਲਿਆ ਫਿਰ ਕਹਿ ਦਿਓ ਯਾਰ ਐਵੇਂ ਭਕਾਈ ਮਾਰ ਕੇ ਤੁਰ ਗਿਆ। ਆਪਾਂ ਨੂੰ ਕੋਈ ਡਰ ਨਹੀਂ, ਕੋਈ ਉਹ ਨਹੀਂਗਾ। ਜੇ ਆਪਾਂ ਗਲਤ ਆ, ਆਪਾਂ ਆਪਦੀ ਗਲਤੀ ਮੰਨਣ ਨੂੰ ਵੀ ਤਿਆਰ ਹੈ, ਪਰ ਜੇ ਸਹੀ ਹੈ ਉਹਦੇ ਤੇ ਵਿਚਾਰ ਜ਼ਰੂਰ ਕਰ ਲਿਓ। ਇੱਕ ਛੋਟਾ ਭਰਾ ਮੰਨ ਕੇ ਕਿੱਲਾ ਛੱਡੋ, ਚਾਰ ਕਨਾਲ ਦੇ ਵਿੱਚ ਹੀ ਭਾਵੇਂ ਤਜਰਬਾ ਕਰ ਲਓ, ਨਾ ਪਾਇਓ ਕਲੋਰੋ। ਲੁੱਟ ਤੋਂ ਬਚੋ ਬਾਈ।